ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਨਗ ਦਿਖਾਵਾਂਗੇ, ਦੋ ਝੋਟੀਆਂ ਵਾ ਤੇ ਇੱਕ ਵੈੜ, ਇੱਕ ਪਿਓਰ ਨੀਲੀ ਰਾਵੀ ਦੀ ਆਪਾਂ ਦਿਖਾਵਾਂਗੇ ਗੱਭਣ ਤਿਆਰ। ਤੇ ਕਰਦੇ ਆਂ ਵੀਰ ਵਿਸ਼ਾਲ ਦੇ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਚੜ੍ਹਦੀ ਕਲਾ ਜੱਗੇ ਵੀਰ, ਤੂੰ ਸੁਣਾ, ਠੀਕ ਠਾਕ ਆ?
ਕਿਰਪਾ ਵਾਹਿਗੁਰੂ ਦੀ।
ਠੀਕ ਹੈ, ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹਾਂਜੀ ਹਾਂਜੀ।
ਹਾਂਜੀ।
ਗੋਲੂ, ਕੀ ਹਾਲ ਆ?
ਗਲੂ,
ਠੀਕ ਆ।
ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਕਰ ਵੀਰ ਨੂੰ ਇੱਧਰ ਨੂੰ।
ਸਤਿ ਸ਼੍ਰੀ ਅਕਾਲ।
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਗੋਲੂ, ਕੀ ਨਾਮ ਤੇਰਾ?
ਸਾਗਰਪ੍ਰੀਤ।
ਸਿੰਘ।
ਸਾਗਰ।
ਹਾਂਜੀ, ਇਹ ਭਲਵਾਨ ਇਹਦਾ ਨਾਂ ਹੀ ਪਾਇਆ।
ਠੀਕ। ਅੱਛਾ ਅੱਛਾ, ਭਲਵਾਨ ਹੀ ਆ ਤੇ ਤੇ ਵੀਰ ਜੀ, ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਹੈਗਾ ਭਲਵਾਨ ਹੀ ਆ। ਹਾਂਜੀ ਹਾਂਜੀ। ਨਾਂ ਵੀਰ ਜੀ ਵਿਸ਼ਾਲਦੀਪ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ। ਫੋਨ ਨੰਬਰ ਹੈਗਾ 9592791878।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਬਾਈ ਕਿਹੜੇ ਏਰੀਆ ਤੋਂ ਲੈਂਦੀ?
ਲੈਣ ਤਾਂ ਜੱਗੇ ਵੀਰ ਨਗੀਨਾ ਹੀ ਫੇਰ ਝੋਟੀ ਬਾਰਡਰ ਦੀ ਝੋਟੀ ਆ ਜੱਗੇ ਵੀਰ।
ਠੀਕ ਹੈ। ਲਓ ਜੀ, ਪਹਿਲੇ ਨੰਬਰ ਤੇ ਨਗੀਨਾ। ਅੱਛਾ ਜੀ, ਠੀਕ ਹੈ।
ਹਾਂਜੀ, ਤੇ ਮੂੰਹ ਮਾ ਫੇਸ ਵਿਖਾਓ ਤੁਸੀਂ, ਵੇਖੋ ਕੁੰਡੀ ਕੰਡੀ ਝੋਟੀ ਆ।
ਲਓ ਜੀ, ਬਾਰਡਰ ਏਰੀਆ ਤੋਂ ਬਾਈ ਨੇ ਲਿਆਂਦੀ ਆ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ, ਠੀਕ ਹੈ ਜੀ।
ਹਾਂਜੀ ਜੱਗੇ ਵੀਰ, ਪਹਿਲੇ ਸੂਏ 12 ਕਿਲੋ ਚਵਾਇਆ ਜੀ।
ਪਿਓਰ ਨੀਲੀ ਰਾਵੀ ਦੀ। ਅੱਛਾ ਜੀ, ਠੀਕ ਹੈ ਜੀ,
ਹਾਂਜੀ, ਤੇ ਐਰਕੀ ਉਮੀਦ ਆ ਵੀ ਦੁੱਧ 14-15 ਕਿਲੋ ਰਮਾਨ ਨਾਲ ਭਰੂਗੀ। ਤੁਹਾਨੂੰ ਪਤਾ ਸਾਂਭੀ ਸੁੰਭੀ ਚੰਗੀ ਆ।
ਠੀਕ ਹੈ ਜੀ। ਸਾਂਭੀ ਨਹੀਂ ਚੰਗੀ, ਰਾਜੀ ਆ, ਰਾਜੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਟਾਈਮ ਜੱਗੇ ਵੀਰ ਮਤਲਬ ਵੀ ਥੱਲਿਓਂ ਉਹ ਤੇ ਕਹਿੰਦੇ ਸੀ 7-8 ਦਿਨ ਖੜੂਗੀ, ਮਤਲਬ ਵੀ ਥੱਲਿਓਂ ਚੰਗੀ ਤਿਆਰ ਹੋਣ ਡਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਬਾਕੀ ਘੱਟ ਵੀ ਖੜ ਸਕਦੀ ਆ।
ਦਿਨ ਵੱਧ ਵੀ ਖੜ ਸਕਦੀ ਤੇ ਘੱਟ ਵੀ ਖੜ ਸਕਦੀ ਆ।
ਬਾਕੀ
ਜੇ ਪੈਂਡੇ 'ਚ ਗਈ ਨਾ, ਜਿਸ ਤਰ੍ਹਾਂ ਮਤਲਬ ਵੀ ਪਸ਼ੂ ਹੱਥ 'ਚ ਲੋਟ ਹੋ ਜਾਂਦਾ ਏ, ਫਿਰ ਘੱਟ ਖੜਦਾ ਏ।
ਹਾਂਜੀ ਹਾਂਜੀ, ਹਾਂ, ਪੈ ਜਾਂਦਾ ਕਦੇ ਦਿਨ ਦਾ ਫਰਕ।
ਹਾਂਜੀ ਹਾਂਜੀ ਹਾਂਜੀ।
ਬਾਕੀ ਪਿੱਠ ਪੂੜਾ ਚੌੜਾ ਵਾ ਤੇ ਖੋਲ ਦਿਓ ਬਾਈ ਜੀ।
ਲਓ ਜੀ,
ਲਓ ਜੀ, ਫੂਲ ਤੱਕ ਚੱਡਾ ਲੱਗਾ ਪਿਆ ਵਾ। ਬਾਕੀ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ,
ਪਰ ਝੋਟੀ 'ਚ ਜੱਗੇ ਵੀਰ ਕੋਈ ਨਹੀਂ ਕਾਜ, ਵੇਖੋ ਝੋਟੀ ਤੇ
ਨਹੀਂ ਕੋਈ ਸ਼ੱਕ ਨਹੀਂ ਆ। ਕੱਦ ਕਾਠ ਵੀ ਚੰਗਾ ਵਾ। ਬਾਕੀ ਸਾਂਭੀ ਭਰਾ ਕੇ ਨੇ ਚੰਗੀ ਰੀਝ ਨਾਲ ਆ। ਪਿੱਠ ਪੂੜਾ ਜਿਹੜਾ ਚੌੜਾ ਵਾ ਤੇ ਪਹਿਲਾਂ ਨੇ ਜਿਹੜਾ 12 ਲੀਟਰ ਦੁੱਧ ਭਰਿਆ ਵਾ ਤੇ ਦੂਜੇ ਸੂਏ ਨੂੰ ਤਿਆਰ ਹੀ ਆ। ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਲੈ ਜਾਊਗੀ। ਥਣ ਜਿਹੜਾ ਚੰਗਾ ਲੱਗਾ ਵਾ ਨੋਕ ਵਾਲਾ। ਬਾਕੀ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਏ, ਕੋਈ ਸ਼ੱਕ ਨਹੀਂ।
ਜੱਗੇ ਵੀਰ, ਵੇਖ ਝੋਟੀ, ਝੋਟੀ ਤੇ ਭਾਵੇਂ ਮੰਜਾ ਡਾ ਦੇ ਜੱਗੇ ਵੀਰ, ਏਦਾਂ ਏ।
ਸਹੀ ਗੱਲ ਹੈ ਜੀ।
ਹਾਂਜੀ,
ਲਓ ਜੀ, 14 ਤੋਂ ਪਲੱਸ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ। ਚਲੋ ਭਰਾ ਕੋਈ ਸਾਂਭਣ ਵਾਲਾ ਖੜੇ।
ਥੱਲੇ ਜੱਗੇ ਵੀਰ ਪੰਡਾ ਹੀ ਪਾ ਦੂਗੀ।
ਠੀਕ ਹੈ ਜੀ।
ਹਾਂਜੀ
ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗੈਪ।
ਹਾਂਜੀ
ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਨਿਸ਼ਾਨੀਆਂ ਵੀ ਜਿਹੜੀਆਂ ਸਾਰੀਆਂ ਕਵਰ ਕਰਦੀ ਹੈ।
ਹਾਂਜੀ।
ਲਓ ਜੀ, ਫੇਸ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਉਂਝ ਵੀ ਠੰਡੇ ਸੁਭਾਅ ਦੀ ਆ।
ਠੀਕ ਆ ਜੀ।
ਹਾਂਜੀ।
ਤੇ ਮੁੱਲ ਵੀਰ ਜੀ ਦਾ?
ਮੁੱਲ ਤੇ ਜੱਗੇ ਵੀਰ 1.5 ਕਰਦੇ, ਕਰਾ ਲਾ ਜਿੰਨਾ ਮਾਨ ਤਾਨ ਕਰਾਉਣਾ ਈ।
ਅੱਛਾ ਜੀ, ਮੈਂ ਤਾਂ ਨਾ ਲੱਖੋਂ ਅੰਦਰ ਕਰ ਦਈਏ।
ਲਖਵੰਦਰ 98 ਦੀ ਦੇ ਦਈਏ।
ਹਾਂਜੀ, 98 ਦੀ ਕਰਦੇ ਹਾਂ ਨਾ, ਜਿੱਥੇ ਕਿ ਛੱਡਣੀ।
ਹਾਂਜੀ, ਹਾਂ ਨਾ ਜੱਗੇ ਵੀਰ, 95,000 ਦੀ 100 ਰੁਪਿਆ ਛੋਟ ਕਰਾਂਗੇ, ਪਰ ਕੋਈ ਦਊਗਾ ਨਾ, ਇੱਥੇ ਮਿਲਦੀਆਂ ਹੀ ਏਦਾਂ ਦੀਆਂ।
ਠੀਕ ਆ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਪਰ ਝੋਟੀ 'ਚ ਕੋਈ ਕਾਜ ਨਹੀਂ, ਵੇਖ ਝੋਟੀ ਕਿੱਡੀ ਸਵਾਦੀ ਆ।
ਨਹੀਂ ਸਾਂਭੀ ਆ ਚੰਗੀ ਰੀਝ ਨਾਲ, ਪਿੱਠ ਪੂੜਾ ਬਹੁਤ ਹੀ ਚੌੜਾ।
ਹਾਂਜੀ
95,000 ਦੀ ਬਾਈ ਕਹਿੰਦਾ ਕਿ ਛੋਟ ਛੱਪਾ ਹੀ ਕਰਾਂਗੇ।
ਹਾਂਜੀ
ਬਾਕੀ ਚੰਗੀ ਆ, ਕੋਈ ਸਾਂਭ ਲੂਗਾ ਦੁੱਧ ਚੰਗਾ ਕੱਢੀ ਜਾਣਾ, ਬਿਲਕੁਲ ਨਵੀਂ ਅਜੇ।
ਹਾਂਜੀ।
ਇਹ ਦੂਜੇ ਨੰਬਰ ਤੇ ਕਿਵੇਂ ਜੇ?
ਦੂਜੇ ਨੰਬਰ ਤੇ ਆ ਗਈ, ਦੂਜਾ ਸੂਆ ਹੀ।
ਠੀਕ ਆ। ਲਓ ਜੀ, ਦੂਜਾ ਸੂਆ ਸੂਈ ਆ ਨਾ?
ਹਾਂਜੀ ਹਾਂਜੀ ਹਾਂਜੀ। ਜੱਗੇ ਵੀਰ, ਇਹਦੀ ਚਵਾਈ ਹੋਈ ਓ।
ਸੂਈ ਹੈ। ਅੱਛਾ ਜੀ, ਠੀਕ ਹੈ,
ਹਾਂਜੀ, ਸਿੱਧੀ। ਹਾਂਜੀ, ਦੁੱਧ ਜੱਗੇ ਵੀਰ ਹੈਗਾ 8 ਕਿਲੋ।
ਅੱਛਾ ਜੀ।
7 ਦੀ ਗਰੰਟੀ ਠੰਡਾ ਕਰਕੇ।
ਠੀਕ ਹੈ ਜੀ।
ਠੀਕ ਆ।
ਠੀਕ ਆ, ਠੀਕ ਆ।
ਮਗਰ ਕੱਟਾ ਆ ਗਿਆ ਇਹਦੇ, ਵਿਖਾ ਦਿੰਦੇ ਆਪਾਂ ਬਾਅਦ ਚ।
ਠੀਕ ਆ ਜੀ, ਮੇਲ ਕਾਫ ਆ ਗਿਆ ਤੇ ਜੈਡ ਬਲੈਕ ਝੋਟੀ ਆ।
ਹਾਂਜੀ।
ਦੂਜਾ ਸੂਆ ਸੂਈ ਆ ਕਰਮ ਵਾਲੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਜੱਗੇ ਵੀਰ ਤੁਹਾਨੂੰ ਕੱਟਾ ਵਿਖਾ ਹੀ ਦਿੰਨੇ, ਆ ਜਾਓ।
ਠੀਕ ਆ।
ਕਿਉਂਕਿ ਫੇਰ ਹੀ ਗੱਲ ਤੋਰਦੇ ਗਾੜੀ। ਆ ਜੇ ਕੱਟਾ, ਕੋਈ ਵੀਰ ਭਰਾ ਲਾ ਲੇ ਡੇਢ ਦਾ, ਕੋਈ ਲਾ ਲੇ ਦੂੰ ਦਾ, ਜੋ ਕੁਝ ਵੀ ਅਗਲੇ ਦੇ ਸਾਹਮਣੇ ਆ।
ਠੀਕ ਹੈ ਜੀ, ਆਹ ਵਾਲਾ ਮੇਲ ਕਾਫ ਜਿਹਦਾ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਆਪਣੀ ਸਮਝ ਨਾਲ ਹੀ ਤੁਸੀਂ ਪਾਈ ਕਹਿੰਦਾ ਕਿ ਵੇਖ ਲਓ, ਮਹੀਨੇ ਦਾ ਲਾ ਲਓ, ਡੇਢ ਦਾ ਲਾ ਲਓ, ਤੇ ਹੋਊਗਾ 8 ਪਰ 7 ਦੀ ਫੁੱਲ ਗਰੰਟੀ ਆ।
ਠੀਕ ਹੈ। ਹਾਂਜੀ। ਹਾਂ, 7 ਲੀਟਰ ਤੇ ਜੱਗੇ ਵੀਰ ਠੰਡਾ ਕਰਕੇ ਆ ਨਾ, ਵਿਖਾਵੇ ਵਾਲਾ 8 ਕਿਲੋ ਹੀ।
ਠੀਕ ਹੈ ਜੀ, ਖੋਲ ਦਿਓ। ਠੀਕ ਹੈ ਜੀ।
ਹਾਂਜੀ।
ਖੋਲ ਦਿਓ ਬਾਈ ਜੀ।
ਲਓ ਜੱਗੇ।
ਲਓ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਮੋਹਰਾ ਨਸਲ ਦੀ ਹੈ, ਜੈਡ ਬਲੈਕ।
ਹਾਂਜੀ। ਝੋਟੀ ਦੀ ਚੰਗੀ ਸਾਂਭ ਕਰੂ, ਦੁੱਧ ਜੱਗੇ ਵੀਰ 9 ਕਿਲੋ ਚਵਾ ਦੂ।
ਕੱਦ ਵਜਨ ਚੰਗਾ ਵਾ। ਅੱਛਾ ਜੀ। ਲਓ ਜੀ, ਕੋਈ ਭਰਾ ਸੇਵਾ ਵਾਲਾ ਖੜੇ, ਦੁੱਧ ਚੰਗਾ ਕੱਢੀ ਜਾਊਗੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਥਣ ਥੂਣ ਜੱਗੇ ਵੀਰ ਬੜਾ ਵਧੀਆ ਲੱਗਾ ਹੈ।
ਠੀਕ ਹੈ, ਠੀਕ ਆ।
ਹਾਂਜੀ।
ਲਓ ਜੀ, ਬਾਕੀ ਕੱਦ ਵਜਨ ਜਿਹੜਾ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵੈਣ, ਕੱਲਾ ਕੱਲਾ ਲੱਗਾ ਚਵਾਂ ਨੁੱਕਰਾਂ ਦੇ। ਇਹਦਾ ਮੁੱਲ ਭਾਜੀ ਫਿਰ?
ਮੁੱਲ ਤੇ ਜੱਗੇ ਵੀਰ ਕਰਨ ਨੂੰ 75,000 ਕਰ ਦੇ।
ਅੱਛਾ ਜੀ।
ਕਰ ਦਈਏ 72 ਦੀ।
70 ਦੀ ਕਰਦੀ ਯਾਰ।
70,000 ਰੁਪਇਆ ਅੰਦਰ।
70 ਤੋਂ ਵੀ?
70 ਤੋਂ ਵੀ 1000 ਰੁਪਇਆ ਅੰਦਰ।
ਠੀਕ ਹੈ, ਲਓ ਜੀ।
ਪਰ ਇਦਾਂ ਦੀ ਕੋਈ ਦਊਗਾ ਨਾ ਵਿਸ਼ਾਲ ਦੇ ਦਿੰਦਾ, ਤੈਨੂੰ ਪਤਾ ਹਰ ਵਾਰੀ ਛੋਟੇ ਛੋਟੇ ਮੁੱਲ ਪਾ ਦਿੰਦਾ ਤੇਰਾ ਭਰਾ।
ਨਹੀਂ, ਬਿਲਕੁਲ ਬਿਲਕੁਲ ਸਹੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਨਹੀਂ, ਰੇਟ ਬਿਲਕੁਲ ਛੋਟੇ ਹੁੰਦੇ ਆ ਵਿਸ਼ਾਲ ਦੇ।
ਹਾਂਜੀ।
ਲਓ ਜੀ, 1000 ਘੱਟ 70 ਦੀ ਜੇ, ਬਿਲਕੁਲ ਹੀ ਨਾਰਮਲ।
ਤੇ ਕਟਾ ਹੀ ਵਿਖਾਤਾ ਏ, ਕੋਈ ਵੀਰ ਭਰਾ ਡੇਢ ਦਾ ਲਾ ਲੇ ਤੇ ਭਾਵੇਂ ਦੂੰ ਦਾ ਲਾ ਲੇ, ਅਗਲੇ ਦੇ ਸਾਹਮਣੇ ਆ।
ਠੀਕ ਹੈ ਜੀ। ਬਿਲਕੁਲ ਆਪਣੀ ਸਮਝ ਨਾਲ। ਬਿਲਕੁਲ ਬਿਲਕੁਲ ਜੀ। ਤੇ ਵੈੜ ਕਿਵੇਂ ਆ ਗਈ ਜੇ?
ਹਾਂਜੀ। ਵੈੜ ਆ ਗਈ ਜੱਗੇ ਵੀਰ, ਫਾਰਮ ਦੀ ਵਾਲੀ ਵੱਛੀ ਆ।
ਅੱਛਾ ਜੀ।
ਦੂਜਾ ਸੂਆ ਜੇ।
ਠੀਕ ਆ।
ਦੁੱਧ ਹੈਗਾ 17 ਕਿਲੋ।
ਅੱਛਾ ਜੀ।
16 ਦੀ ਗਰੰਟੀ, ਭਾਵੇਂ ਲੀਟਰ ਮਾਰੀ ਜਾਏ ਕੋਈ, ਠੰਡਾ ਕਰਕੇ।
ਠੀਕ ਆ। ਲਓ ਜੀ, ਹੋਊ 17 ਪਰ 16 ਦੀ ਫੁੱਲ ਗਰੰਟੀ ਆ।
ਉਂਝ ਸ਼ਾਂਤ ਸੁਭਾਅ ਆ ਸਾਗਰ, ਬਹਿ ਕੇ ਵਿਖਾ। ਆ ਵੇਖੋ, ਨਿੱਕਾ ਜਿਹਾ ਨਿਆਣਾ ਹੀ ਬਹਿ ਗਿਆ ਹੈ।
ਠੀਕ ਹੈ, ਠੀਕ। ਲਓ ਜੀ, ਆ ਵੇਖ ਸਕਦੇ ਤੁਸੀਂ, ਐ ਚੰਬੜ ਮਾਰ ਲਈ ਪੂਰੀ।
ਹਾਂਜੀ। ਹਾਂਜੀ।
ਤੇ ਠੰਡੀ ਧੀਰੀ ਆ ਕਰਮ ਵਾਲੀ।
ਠੰਡੀ ਧੀਰੀ, ਕਰਮਾਂ ਵਾਲੀ ਦਾ ਸੁਭਾਅ ਬੜਾ ਸੀਲ ਆ।
ਠੀਕ ਆ। ਕਿੰਨਵਾਂ ਸੂਆ ਸੂਈ ਆ?
ਹਾਂਜੀ। ਇਹ ਜੱਗੇ ਵੀਰ ਦੂਜਾ ਸੂਆ ਹੀ।
ਠੀਕ ਆ, ਲਓ ਜੀ, ਦੂਜਾ।
ਦੁੱਧ 17 ਕਿਲੋ ਆ।
ਅੱਛਾ।
16 ਦੀ ਗਰੰਟੀ, ਭਾਵੇਂ ਲੀਟਰ ਮਰ ਜਾ। ਵੇਖ ਵੱਛੀ ਦਾ ਥਣ ਨੋਕ।
ਠੀਕ ਹੈ, ਠੀਕ ਹੈ। ਨਹੀਂ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ, ਥਣ ਵੀ ਚੰਗਾ ਵਾ।
ਹਾਂਜੀ, ਕੰਪੈਕਟ ਜਿਹਾ ਹਵਾਨਾ ਹੈ।
ਠੀਕ ਆ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਜੱਗੇ ਵੀਰ ਹੋ ਗਿਆ ਜੀ ਵੱਧ ਤੋਂ ਵੱਧ 12-13 ਦਿਨ।
ਠੀਕ ਆ।
ਅੰਦਰ ਜਵਾਕ ਵਿਖਾ ਦਿੰਨੇ ਆ ਲਾਸਟ।
ਦਿਖਾ ਦਿੰਨੇ ਬਾਅਦ ਚ ਆਪਾਂ। ਲਓ ਜੀ, 12-13 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਸੂਈ ਨੂੰ, ਦੂਜਾ ਸੂਆ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ।
ਇਹ ਫਾਰਮ ਚੋਂ ਲਈ ਵੱਛੀ।
ਠੀਕ ਆ ਜੀ।
ਹਾਂਜੀ।
ਕਿੰਨਾ ਕਰ ਜੂ ਦੁੱਧ?
ਦੁੱਧ ਜੱਗੇ ਵੀਰ ਬਹੁਤਾ ਨਹੀਂ ਕਹਿੰਦੇ, 20 ਪਲੱਸ ਚੱਲੂਗੀ।
ਅੱਛਾ ਜੀ।
20 ਕਿਲੋ ਤੇ ਮਾਣ ਨਾ ਕਰੂਗੀ ਨਾ।
ਠੀਕ ਹੈ। ਲਓ ਜੀ, 20 ਕਿਲੋ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ। ਚੱਡਾ ਜਿਹੜਾ ਬਹੁਤ ਹੀ ਸ਼ਾਨਦਾਰ ਆ, ਮਿਲਕ ਵੈਨ ਜਿਹੜੀ ਬਹੁਤ ਚੰਗੀ ਲੱਗੀ ਆ।
ਪੈਪ ਤੇ ਜੱਗੇ ਵੀਰ ਜਿਸ ਤਰ੍ਹਾਂ ਡਿਲੀਵਰੀ ਨਹੀਂ ਲੱਗੀ। ਆਹ ਲਾਗੇ ਮਾਰ ਕੈਮਰਾ।
ਠੀਕ ਆ, ਠੀਕ ਆ।
ਹੁਣ ਸਿੱਧੀਆਂ ਹੀ ਪੈਪਾਂ ਲੱਗੀਆਂ। ਬਹਿ ਜਾ, ਆਵੇ ਬੱਚਾ ਜਿੱਥੇ ਮਰਜੀ ਬਹੋ।
ਲਓ ਜੀ, ਆ ਵੇਖ ਸਕਦੇ ਸੀਲੀਆਂ ਸੁਲੀਆਂ ਤੁਸੀਂ ਬਹੁਤ ਜ਼ਿਆਦਾ ਵਾ ਵੈੜ ਦੇ ਵਿੱਚ, ਐਨ ਬਿਲਕੁਲ ਸ਼ਾਂਤ ਸੁਭਾਅ ਵਾਲੀ ਹੈ।
ਧਾਰ ਮਾਰ ਦੇ। ਕੋਈ ਗੱਲ ਨੀ, ਉਹ ਬੱਚਾ ਨਾ ਲੈ ਜਾਜ ਨਹੀਂ ਇਹਨੂੰ।
<laughs> ਨਹੀਂ, ਉਹਨੂੰ ਵੱਤਰ ਨੇ ਉਹਨੂੰ ਨਹੀਂ, ਜਾਚ ਨਹੀਂ, ਜਾਚ ਨਹੀਂ ਸਾਲਾ ਨਾ।
ਹਾਂਜੀ।
ਠੀਕ ਹੈ, ਲੈ ਜਾਓ ਜੀ, ਲੈ ਜਾਓ।
ਲਓ ਜੱਗੇ ਵੀਰ, ਹੁਣ ਤੇ ਸ਼ਾਂਤ ਸੁਭਾਅ ਦੀ, ਭਾਵੇਂ ਨਿਆਣਾ ਚੋਵੇ ਤੇ ਭਾਵੇਂ ਸਿਆਣਾ ਚੋਵੇ।
ਲਓ ਜੀ, ਲਾਗੇ ਤੋਂ ਚੈੱਕ ਕਰਾ। ਠੀਕ ਹੈ ਜੀ। ਨਾੜਾਂ ਨੂੜਾਂ ਵੀ ਚੱਡੇ ਤੇ ਕਾਫੀ ਆ ਗਈਆਂ ਵਾ ਤੇ ਗੋਲੂ ਸਾਡੇ ਨੂੰ ਨਹੀਂ ਹਜੇ ਬੱਤਰ।
ਕਹਿੰਦਾ ਕਿੱਥੋਂ ਆਉਣਾ ਦੁੱਧ? ਕਹਿੰਦਾ ਕਿੱਥੋਂ ਆਉਣਾ ਦੁੱਧ?
ਆਹ, ਬੱਚਾ ਨਾ।
ਅੱਛਾ। ਲਓ ਜੀ, ਮਿਲਕ ਵੈਨ ਦੋਵਾਂ ਸਾਈਡਾਂ ਤੇ ਬਹੁਤ ਹੀ ਮੋਟੀ ਲੱਗੀ, ਐਨ ਪੈਪਾਂ ਲੱਗੀਆਂ ਪਈਆਂ ਵਾ।
ਉਂਝ ਆ ਵੇਖੋ ਚਵਾਈ।
ਠੀਕ ਆ।
ਕੋਈ ਭੂਰ ਛੱਟਾ ਨਹੀਂ ਆ।
ਠੀਕ ਆ, ਠੀਕ ਆ। ਲਓ ਜੀ, ਚਵਾਈ ਚੂਈ ਦੀ ਐਨ ਇੱਕ ਨੰਬਰ ਆ, ਸਾਫ ਧਾਰਾਂ ਵਾ, ਕੋਈ ਭੂਰ ਕੋਈ ਛੱਟਾ ਨਹੀਂ ਆ।
ਹਾਂਜੀ, ਭਾਵੇਂ ਵੰਗਾ ਲਾਓ ਤੇ ਭਾਵੇਂ ਨਾ ਲਾਓ।
ਠੀਕ ਆ ਜੀ।
ਠੀਕ ਆ।
ਤੇ ਮੁੱਲ ਵੀਰ ਜੀ ਇਹਦਾ?
ਮੁੱਲ ਜੱਗੇ ਵੀਰ ਘਰ ਨੂੰ 55,000 ਕਰਦੇ।
ਅੱਛਾ ਜੀ।
52 ਦੀ ਦੇ ਦਈਏ।
52 ਦੀ ਕਰ ਦਈਏ, ਜੈਸ ਨੂੰ ਹੀ, ਜੈਸ ਨੂੰ ਹੀ ਕਰ ਦਈਏ।
ਤੇ ਕਰ ਦਈਏ। ਛੋਟਾ ਜਿਹਾ ਹੀ ਐਡਾ ਕੀ। 50 ਤੋਂ ਹੀ ਅੰਦਰ।
ਕਰ ਦਈਏ।
1000 ਰੁਪਈਆ।
ਇੱਕ ਹੋਰ ਛੱਡ ਦੇ।
48 ਦੀ ਜਾਨਤੀ, ਪਰ ਕੋਈ ਦਊਗਾ ਨਾ, ਇੱਥੇ ਮਿਲਦੀਆਂ ਏ।
ਹਾਂਜੀ। ਲਓ ਜੀ, 48,000। ਬਿਲਕੁਲ ਬਿਲਕੁਲ। ਜਵਾਕ ਦਿਖਾ ਦਈਏ ਇਹਦਾ।
48,000 ਦੀ ਜਵਾਕ ਵਿਖਾ ਰਹੀ, ਆ ਜਾਓ। ਨਾੜੂ ਦੇ ਬੱਚਾ।
ਠੀਕ ਆ ਜੀ।
ਮਗਰ ਬੱਚਾ ਹੀ ਨਾੜੂ ਤੇ।
ਠੀਕ ਆ ਜੀ। ਆਹ ਵਾਲਾ ਜਵਾਕ ਹੈ ਤੇ ਨਾੜੂ ਬਿਲਕੁਲ ਨਾਲ ਆ।
ਕੂਲਾ ਬੱਚਾ ਏ। ਆ ਵੇਖੋ ਲਾਗੇ ਨਾੜੂ ਨਾਲ ਹੀ ਆ।
ਠੀਕ ਆ।
ਹਾਂਜੀ, ਆਹ ਵਿਖਾ ਦੇ, ਆ ਵੇ। ਠੀਕ ਆ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ,
ਨਾੜੂ ਬਿਲਕੁਲ ਨਾਲ ਤੇ ਆ ਜਿਹੜੀ ਆਪਾਂ ਦਿਖਾਈ ਤੁਹਾਨੂੰ ਮੇਲ ਕਾਫ।
ਕੱਟਾ।
ਤੇ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਉੱਡਦੀਆਂ ਵਾਲੇ ਪਾਤੇ ਆ ਵੀਰ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।